ਜੀ ਸਤਿ ਸ਼੍ਰੀ ਅਕਾਲ ਪਿਆਰਿਓ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਨਾਲ ਹੈਗਾ ਜਸਦੀਪ ਸਿੰਘ। ਤੇ ਜਸਦੀਪ ਸਿੰਘ, ਮੱਕੀ ਦੀ ਫਿਰ ਬਿਜਾਈ ਚੱਲ ਪਈ ਆ ਆਲੂ ਦੀ ਪਟਾਈ ਤੋਂ ਬਾਅਦ?
ਹਾਂਜੀ, ਬਸ ਪਰਸੋਂ ਤੋਂ ਬਿਜਾਈ ਸ਼ੁਰੂ ਕਰਾਂਗੇ, ਅੱਜ ਖੇਤ ਤਿਆਰ ਕਰ ਰਹੇ ਹਾਂ।
ਤੇ ਪਹਿਲਾਂ ਤੇ ਦੱਸ ਬੀਜ ਕਿਹੜਾ ਆਪਾਂ, ਕਿਉਂਕਿ ਬੀਜ ਯਾਰ ਕਈ ਸਾਲ ਹੋ ਗਏ, ਜਿਹੜਾ ਬੈਸਟ ਲੱਗਾ ਕਿਹੜਾ ਬੀਜ?
ਇਹ ਆਪਾਂ ਨੂੰ ਤਾਂ ਬੈਸਟ ਲੱਗਾ ਜੀ ਝਾੜ ਵਾਈਜ਼ ਤੇ ਘੱਟ ਸਮਾਂ ਲੈਣ ਦਾ ਜਿਹੜਾ ਪਾਇਨੀਅਰ ਦਾ 1899 ਜੀ।
1899।
ਹਾਂਜੀ।
ਤੇ ਬੀਜੇ ਦੂਜੇ ਵੀ ਸੀ, ਪਰ ਆਪਾਂ ਨੂੰ ਜਿਹੜਾ ਆਪਣੇ ਰੇਤਲੀ ਜ਼ਮੀਨ ਆ ਇਹਦੇ ਹਿਸਾਬ ਨਾਲ ਜਿਹੜਾ ਬੈਸਟ ਲੱਗਾ।
ਹਾਂਜੀ, ਆਪਣੇ ਇੱਕ ਤਾਂ ਆਪਣੇ ਖੇਤ ਦੇ ਹਿਸਾਬ ਨਾਲ ਬੈਸਟ ਹੈ ਜੀ ਇਹ। ਬਾਕੀ ਐ ਆਪਾਂ ਤਿੰਨ ਫਸਲਾਂ ਲੈਣੀਆਂ ਹੁੰਦੀਆਂ, ਆਪਾਂ ਨੂੰ ਇਹ ਵੀ ਜਿਹੜਾ ਛੇਤੀ ਫਸਲ ਵਾਹਣ ਵਿਹਲਾ ਕਰੇ ਉਹੀ ਚਾਹੀਦੀ।
ਹਾਂ, ਉਸ ਤੋਂ ਬਾਅਦ
ਇਹ ਦੂਜੀਆਂ ਮੱਕੀਆਂ ਨਾਲੋਂ ਤਕਰੀਬਨ ਹਫ਼ਤੇ ਤੋਂ ਲੈ ਕੇ 15 ਦਿਨ ਘੱਟ ਲਈ।
ਘੱਟ ਲਈ। ਤੇ ਇਹਨੂੰ ਹੁਣ ਤੂੰ ਦਵਾਈ ਕਿਹੜੀ ਕਿਹੜੀ ਲਾ ਰਿਹਾ?
ਇਹਨੂੰ ਇੱਕ ਤਾਂ ਆਪਾਂ ਲਾ ਰਹੇ ਹਾਂ ਜੀ ਬਾਇਰ ਵਾਲਿਆਂ ਦੀ ਗਾਚੋ, ਤੇ ਇੱਕ ਆਉਂਦੀ ਆ ਪ੍ਰੇਰਕ ਗਰੋ ਇੰਡੀਗੋ ਦੀ ਆ।
ਪ੍ਰੇਰਕ।
ਇਹ
ਆਹ ਤਾਂ ਜਿਹੜਾ ਹੈਗਾ ਵੀ ਪ੍ਰੇਰਕ ਤਾਂ NPK ਹੋ ਗਿਆ ਨਾ।
ਇਹ ਤਾਂ ਲਿਕੁਇਡ ਕੰਸੋਸ਼ੀਆ ਜੀ, NPK ਵਾਲਾ ਬੈਕਟੀਰੀਆ, ਇਹ NPK fixing bacteria ਜਿਹਨੂੰ ਆਪਾਂ ਕਹਿ ਦਿੰਦੇ ਉਹ ਬਾਇਓਲੋਜੀਕਲ ਚ।
ਹਾਂ ਬਿਲਕੁਲ ਹਾਂ,
ਇਹ ਹੈਗਾ ਜੀ ਇਨਸੈਕਟੀਸਾਈਡ ਆ, ਸੁੰਡੀ ਤੋਂ ਜਿਹੜਾ ਕੰਮ ਕਰੂ।
ਜਿਹੜਾ ਸੁੰਡੀ ਵਗੈਰਾ ਪੈਣ ਤੋਂ ਜਾਂ ਕੀੜੀ ਲੱਗਣ ਤੋਂ ਕੋਈ।
ਕੀੜੀ ਜਿਹੜੀ ਉਗਦੇ ਸਾਰੀ ਨੂੰ ਸੁੰਡੀ ਲੱਗ ਜਾਂਦੀ ਆ, ਉਹ ਨਹੀਂ ਲੱਗਣ ਦਿੰਦਾ ਜੀ।
ਜੜ ਨੂੰ ਇਹ ਕਿੰਨੀ ਲਾਉਣੀ ਆ?
ਇਹ ਜੇ ਤਾਂ ਹੈ।
ਸੱਚ ਇੱਕ ਮਿੰਟ, ਵੈਸੇ ਇਹਨੂੰ ਵੀ ਲੱਗਾ ਹੁੰਦਾ, ਪਹਿਲਾਂ ਇਹ ਦੱਸੋ ਵੀ ਇਹਨੂੰ ਵੀ ਲੱਗਾ ਹੁੰਦਾ ਵੀ।
ਹਾਂਜੀ, ਇਹਨੂੰ ਲੱਗਾ ਤਾਂ ਹੁੰਦਾ ਜੀ, ਇਹਨੂੰ ਲੱਗਾ ਹੁੰਦਾ ਟੈਕਨੀਕਲ ਥਾਇਮਥੋਕਸਮ, ਤੇ ਉਹ ਕੋਈ ਬਾਹਲਾ ਵਧੀਆ ਟੈਕਨੀਕਲ ਨਹੀਂਗਾ।
ਹੂੰ ਹਾਂ ਹੂੰ ਹੂੰ ਹੂੰ
ਥਾਇਮਥੋਕਸਮ ਲੱਗਿਆ ਵੀ ਆ, ਹਾਲਾਂਕਿ ਦੂਸਰੀ ਨਾਲੋਂ 100 ਰੁਪਈਆ ਕਿ 50 ਰੁਪਈਆ ਮਹਿੰਗੀ ਆਈ ਆ ਥੈਲੀ।
ਜਿਹੜੀ ਇਹ ਆ।
ਹਾਂਜੀ, ਪਰ ਉਹ ਫੇਰ ਵੀ ਇਹ ਕੰਮ ਨਹੀਂ ਕਰਦੀ ਪ੍ਰੋਪਰ।
ਹਾਂ, ਕਿਉਂਕਿ ਕਈ ਵਾਰੀ ਜ਼ਿਆਦਾ ਚਿਰ ਹੋ ਗਿਆ ਹੁੰਦਾ ਲੱਗੀ ਨੂੰ ਜਾਂ।
ਨਹੀਂ ਜਾਂ ਜ਼ਿਆਦਾ ਚਿਰ ਕਹਿ ਸਕਦੇ, ਬਾਕੀ ਇਹ ਟੈਕਨੀਕਲ ਨਹੀਂ ਬਾਹਲਾ ਵਧੀਆ ਥਾਇਮਥੋਕਸਮ, ਟੈਕਨੀਕਲ ਮਾੜਾ ਇਹ।
ਓਕੇ। ਤੇ ਫਿਰ ਇਹ ਕਿੰਨੀ ਲਾਉਣੀ ਆ ਜੀ ਜਿਹੜਾ ਆਹ ਲੱਗੀ ਵਾਲਾ ਲੈਣਾ?
ਲੱਗੀ ਵਾਲੇ ਨੂੰ ਆ ਜੀ ਆਪਾਂ ਲਾਉਂਦੇ ਆ 30 ml, 30 25 ਤੋਂ 30 32 35, ਚਲੋ ਇੰਨੀ 30 ਮੰਨ ਕੇ ਚੱਲੋ।
25 ਤੋਂ 30, 32 ਤਾਂ ਜ਼ਿਆਦਾ ਹੀ ਆ।
ਹਾਂਜੀ, 30 ਸਹੀ ਆ।
ਹਾਂ, ਤੇ ਜਿਹੜੀ ਦੂਜੀ ਆ ਜਿਹੜੀ ਇਹਨੂੰ ਨਹੀਂ ਲੱਗੀ ਉਹਨੂੰ ਫਿਰ 50 ਤੱਕ ਵੀ ਲਾ, ਉਹ ਨਹੀਂ ਲੱਗਣੀ ਜਿਹੜੀ।
ਤੇ ਉਹਨੂੰ 50 ਤੱਕ ਲਾ ਸਕਦੇ ਵੀ ਕੰਪਨੀ ਰਿਕਮੈਂਡ ਕਰਦੀ 50 ਤੱਕ, ਉਹ 100 ml ਹੀ ਲੱਗਣੀ ਆ ਕਿੱਲੇ ਦੀ ਦਵਾਈ।
ਹੂੰ ਹੂੰ 100 ਹੀ ਲੱਗੀ। ਤੇ ਕਿੱਲਾ ਦਾ ਬੀਜ ਇਹਦਾ ਕਿੰਨਾ 8 ਕਿਲੋ ਪੈਂਦਾ?
ਇਹਦਾ ਜੀ ਵੈਸੇ ਤਾਂ 8 ਕਿਲੋ ਰਿਕਮੈਂਡ ਆ, ਪਰ ਉਹ ਕਈ ਵਾਰੀ ਮਸ਼ੀਨ ਦਾ ਫਰਕ ਪੈ ਜਾਂਦਾ, ਕੋਈ 8.25 ਪਾ ਦਿੰਦੀ, ਕੋਈ 8.5 ਪਾ ਦਿੰਦੀ ਆ।
ਹੂੰ ਹੂੰ
8 ਤੋਂ ਲੈ ਕੇ ਤੇ 8.25 ਜਾਇਜ਼ ਆ, ਇਹ ਤੋਂ ਵੱਧ ਨਹੀਂ ਚਾਹੀਦਾ। ਮੇਨ ਇਹਦੇ ਬੀਜ ਦੀ ਕੁਆਂਟੀਟੀ ਨਹੀਂ ਵੇਖਣੀ, ਮੇਨ ਇਹਦੀ ਸਪੇਸਿੰਗ ਦੇਖਣੀ ਹੁੰਦੀ।
ਹੂੰ
ਇਹਦੀ ਸਪੇਸਿੰਗ 7 ਇੰਚ ਤੋਂ ਲੈ ਕੇ 8 ਇੰਚ ਤੱਕ ਚਾਹੀਦੀ, ਵੀ ਦਾਣੇ ਤੋਂ ਦਾਣਾ 7 ਤੋਂ 8 ਇੰਚ ਦੇ ਵਿੱਚ ਵਿੱਚ ਚਾਹੀਦਾ।
ਹੂੰ ਹਾਂ, ਤੇ DAP ਕਿੰਨੀ ਪਾਉਣੀ?
DAP ਦੇ 2 ਬੈਗ, 2 ਤੋਂ ਲੈ ਕੇ ਤੇ ਕੋਈ 10 ਕਿਲੋ ਵੱਧ ਵੀ ਪੈ ਜਾਂਦੀ, ਘੱਟ ਵੀ ਪੈ ਜਾਂਦੀ, 2 ਬੈਗ ਮੰਨ ਕੇ ਚੱਲੋ।
ਹੂੰ ਤੇ ਪਾਉਣ ਦਾ ਤਰੀਕਾ ਆਪਾਂ ਪਿਸਤੌਲਾਂ ਵਾਲਾ ਜਿਹੜਾ ਆਪਣਾ ਇੱਕ ਐਕਸਪੀਰੀਅੰਸ ਹੁੰਦਾ।
ਉਹ ਨਾ ਜੀ ਇਹ ਆ ਕਿ ਜਿਹੜੀ ਇਹਦੀ ਹੁੰਦੀ ਹੈ DAP ਪਾਉਣ ਵਾਲੇ ਪਿਸਤੌਲ, ਉਹ ਚੋਕ ਹੋ ਜਾਂਦੇ ਆ, ਮਿੱਟੀ ਲੱਗ ਜਾਂਦੀ ਉਹਨਾਂ ਮੂਹਰੇ।
ਹਾਂ, ਹੂੰ
ਉਹ ਥੋੜਾ ਜਿਹਾ ਜੁਗਾੜਬਾਜੀ ਕਰਕੇ ਤੇ ਥੋੜੇ ਜਿਹੇ ਟਾਇਰਾਂ ਨੂੰ ਗਾਂਹ ਕਰਨੇ ਪੈਂਦੇ ਆ, ਵੀ ਲੰਮੇ ਕਰਨੇ ਪੈਂਦੀਆਂ ਆਰਮਾਂ ਜਿਹੀਆਂ ਉਹਦੀਆਂ, ਵੀ DAP ਪਹਿਲਾਂ ਡਿੱਗੇ।
ਵੀ DAP ਪਹਿਲਾਂ ਡਿੱਗੇ, ਉੱਤੇ ਮਿੱਟੀ ਡਿੱਗੂਗੀ, ਉੱਤੇ ਬੀਜ।
ਵੈਸੇ ਤਾਂ ਡਿੱਗਦੀ ਤਾਂ ਵੈਸੇ ਤਾਂ ਡਿੱਗਦੀ ਪਹਿਲਾਂ ਹੀ ਆ ਜੀ। ਉਹ ਜਦੋਂ ਚੋਕ ਹੁੰਦੀ ਹੈ ਜੀ ਮਸ਼ੀਨ ਥੱਲੋਂ ਮਿੱਟੀ ਬਾਰ-ਬਾਰ ਫਸਦੀ ਆ, ਤੇ ਉਦੋਂ ਫਿਰ ਕਈ ਭਰਾ ਕੀ ਕਰਦੇ, ਪਾਈਪਾਂ ਬਾਹਰ ਕੱਢ ਦਿੰਦੇ, ਖੁੱਲੀ ਪੈਂਦੀ ਆ।
ਹਾਂ ਹਾਂ ਬਿਲਕੁਲ। ਹੂੰ
ਉਹ ਜਿਹੜੀ ਖੁੱਲੀ ਪੈਂਦੀ ਆ ਜੀ, ਉਹ ਮੱਕੀ ਤੁਰਦੀ ਹੋਈ ਨਹੀਂ।
ਓਕੇ।
ਹਾਂਜੀ, ਇਹ ਨਾਲ ਪੈਣੀ ਚਾਹੀਦੀ ਬਿਲਕੁਲ, ਮਤਲਬ ਕਿ ਪਹਿਲਾਂ ਥੱਲੇ ਡਾਈ ਪੈਂਦੀ ਆ।
ਜਿਵੇਂ ਕਣਕ 'ਚ ਉਲਟ ਸੀ ਵੀ ਆਪਾਂ ਪਿਸਤੌਲ ਜੇ ਤੋੜ ਕੇ ਦੂਰ ਕਰਦੇ ਸੀ ਵੀ ਨਹੀਂ ਤਾਂ ਦਾਣਾ ਗਲ ਜਾਂਦਾ ਸੀ।
ਉਹ ਸੁਪਰ ਸੀਡਰ 'ਚ ਆਪਾਂ, ਹਾਂਜੀ ਹਾਂਜੀ,
ਇੱਥੇ ਆ ਵੀ DAP ਨੂੰ ਪਾਣੀ 'ਚ ਸਲਾਬ ਜੋ ਲੱਗੂਗੀ, DAP ਤਾਂ ਨੂੰ ਆਊਗੀ, ਉਸ DAP ਦੀ ਸਲਾਬ ਦਾਣੇ ਨੂੰ ਲੱਗੂਗੀ, ਦਾਣਾ ਛੇਤੀ ਉੱਗੂਗਾ ਤੁਰੂਗਾ।
DAP ਚਾਹੀਦੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ। ਤੇ ਕਈ ਹੁਣ ਆਪਣੇ ਬੰਦੇ ਕਹਿ ਦਿੰਦੇ ਆ ਵੀ ਰੌਣੀ ਕਰਕੇ ਬੀਜ ਲਿਆ ਹਨਾ, ਬੀਜੀ ਤਾਂ ਬੈੱਡ ਤੇ ਹੀ ਆ।
ਹਾਂਜੀ ਹਾਂਜੀ।
ਉਹ ਜਿਹੜਾ ਆਪਣਾ ਮੰਨ ਲਓ ਅੱਧ ਵਿਚਾਲੇ ਗਸਰਾ ਜਿਹਾ ਵਾਹਣ ਜਾਂ ਰੇਤਲਾ ਵਾਹਣ, ਉੱਥੇ ਕਿਹੜੇ ਤਰੀਕੇ ਨਾਲ ਬੀਜਣੀ ਚਾਹੀਦੀ?
ਉੱਥੇ ਤਾਂ ਸਹੀ ਹੈ ਜੀ, ਸੁੱਕੇ 'ਚ ਬੀਜੋ, ਖੁਸ਼ਕ ਵਾਹਣ ਆਈ ਹਲ ਮਾਰ ਕੇ ਲੇਜ਼ਰ ਲੈਵਲਰ ਲਾ ਕੇ, ਹਲ ਮਾਰ ਕੇ ਸੁਹਾਗਾ ਮਾਰ ਕੇ ਬੀਜਣੀ ਉਵੇਂ ਬੀਜ ਲਓ, ਜਾਂ ਬੇਸ਼ੱਕ ਹਲਾਂ ਦੇ ਉੱਪਰ ਹੀ ਬੀਜ ਦਿਓ।
ਹਾਂ। ਹੂੰ ਹੂੰ
ਤੇ ਬੀਜ ਕੇ ਬਾਅਦ ਪਾਣੀ ਲਾਉਣਾ ਚਾਹੀਦਾ ਜੀ। ਮੰਨ ਲਓ ਵੀ 11 11 12 12 ਬੈੱਡਾਂ ਦਾ ਪੱਖਾ ਬਣਾ ਲਓ, ਜਿਹਨੂੰ ਪੱਖਾ ਕਹਿੰਦੇ ਆਪਾਂ, ਤੇ ਉਹ ਫਿਰ ਉਵੇਂ ਹੀ ਪਾਣੀ ਲਾ ਕੇ ਹਰੀ ਕਰਨੀ ਚਾਹੀਦੀ।
ਓਕੇ। ਹੂੰ ਤੇ ਆਮ ਕਈ ਲੋਕ ਇੱਕ ਗੱਲ ਰਹਿ ਗਈ ਵੀ ਆਮ ਕਹਿ ਦਿੰਦੇ ਹੁੰਦੇ ਆ ਵੀ ਆਹ ਢੋਲਕੀ ਜੀ ਕਿੱਥੋਂ ਬਣਾਈ ਆ ਫਿਰ?
ਇਹਦਾ ਪਤਾ ਨਹੀਂ, ਗਿਫਟ ਹੀ ਮਿਲੀ ਵਾ ਆਪਾਂ ਨੂੰ।
ਅੱਛਾ, ਵੀ ਇਹ ਵਧੀਆ ਜੀ, ਦਵਾਈ ਇੱਕੋ ਇੱਕ ਸਾਰ ਲੱਗਦੀ ਹੈ ਨਾ, ਇੱਕੋ ਵਾਰੀ ਜਾਣੀ ਕਿ ਕਿੱਲੇ ਦੀ ਪੈ ਜਾਂਦੀ ਹੈ।
ਬਹੁਤ ਵਧੀਆ ਦਵਾਈ, ਦਵਾਈ ਇੱਕ ਸਾਰ ਲੱਗਦੀ ਹੈ। ਇਹ ਚ ਦੋ ਪੈਕਟ ਪਾ ਦਈਦੇ ਆ, ਦਵਾਈ ਪਾ ਦਈਦਾ, ਅੱਧਾ ਲੀਟਰ ਪਾਣੀ ਪਾਈਦਾ ਵਿੱਚ, ਤੇ ਵਧੀਆ ਲੱਗ ਜਾਂਦਾ।
ਓਕੇ ਓਕੇ। ਆਮ ਕੇ ਕਹਿੰਦੇ ਵੀ ਮੱਕੀ ਨਾਲ ਪਾਣੀ ਵੀ ਜ਼ਿਆਦਾ ਲੱਗਦਾ, ਆਪਾਂ ਇਸ ਸਵਾਲ ਸੀ।
ਅਸਲ 'ਚ ਆਏ ਆ ਜੀ, ਆਪਾਂ ਵੀ ਪਹਿਲਾਂ ਮੂੰਗੀ ਲਾਉਂਦੇ ਰਹੇ ਆ, ਆਪਾਂ ਵੀ ਮੱਕੀ ਐਵੇਂ ਪਾਣੀ ਖਰਾਬ ਕਰੀ ਜਾਂਦੇ ਆ, ਉਹ ਕਰੀ ਜਾਂਦੇ ਆ ਨਾ। ਪਰ ਮੈਂ ਮੰਨ ਕੇ ਚੱਲੋ ਵੀ ਜਿਹੜਾ ਆਪਾਂ ਤਿੰਨ ਫਸਲਾਂ ਲੈਂਦੇ ਆ, ਆਲੂ, ਮੱਕੀ ਤੇ ਝੋਨਾ, ਜਿਹੜੇ ਆਲੂ ਆ ਜੀ ਉਹ ਕਣਕ ਨਾਲੋਂ ਬਹੁਤ ਘੱਟ ਪਾਣੀ ਲੈਂਦੇ ਆ।
ਹਾਂ।
ਮਤਲਬ ਕਿ ਮੇਰੇ ਹਿਸਾਬ 'ਚ ਇਹ ਆ ਵੀ ਜਿੰਨਾ ਕਣਕ ਨੂੰ ਇੱਕ ਪਾਣੀ ਲੱਗਦਾ, ਓਨੇ ਪਾਣੀ 'ਚ ਆਲੂ ਦੀ ਸਾਰੀ ਫਸਲ ਪਲ ਜਾਂਦੀ ਹੈ, ਜਿੰਨਾ ਇੱਕ ਕਣਕ ਨੂੰ ਇੱਕ ਪਾਣੀ ਲੱਗਦਾ ਜੀ।
ਹੂੰ ਹਾਂ, ਉਹਨਾਂ ਖੇਲੀਆਂ 'ਚ ਹੀ ਲੱਗਣਾ। ਹਾਂ, ਕਿਉਂਕਿ ਉਹ ਭਰ ਕੇ ਲੱਗਣਾ, ਖੇਲੀਆਂ 'ਚ ਲੱਗਣਾ।
ਮੈਂ ਉਹ ਭਰ ਕੇ ਲੱਗਣਾ ਜੀ। ਮੰਨ ਲਓ ਆਪਾਂ ਤਾਂ ਜਿੰਨਾ ਪਾਣੀ ਪਹਿਲੇ ਪਾਣੀ 'ਚ ਕਣਕ ਤੇ ਲੱਗਣਾ, ਓਨੇ ਪਾਣੀ ਸਾਰੇ ਆਲੂ ਪਲ ਜਾਂਦੇ ਜੀ।
ਹੂੰ
ਉਸ ਤੋਂ ਬਾਅਦ ਜਿਹੜੀ ਮੱਕੀ ਆ, ਮੱਕੀ ਤੇ ਮੋਟਰ ਤਕਰੀਬਨ ਇੱਕ ਮੋਟਰ 7-8 ਕਿੱਲੇ ਵਧੀਆ ਪਾਲ ਦਿੰਦੀ ਆ, ਇੱਕ ਵਾਰੀ 'ਚ 5-6 ਕਿੱਲੇ ਭਰ ਦਿੰਦੀ ਆ ਆਮ ਮੋਟਰ ਆਪਣੀ 10 ਵਾਲੀ, 10 HP ਦੀ ਜਿਹੜੀ ਮੱਕੀ ਮੋਟਰ ਆ।
ਹੂੰ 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 ਹਾਂ,
ਤੇ ਉਸ ਤੋਂ ਬਾਅਦ ਜਿਹੜਾ ਮੱਕੀ ਵਾਲੇ 'ਚ ਆਪਾਂ ਝੋਨਾ ਲਾਉਂਦੇ ਆ ਜੀ, ਉਹਨੂੰ ਤਾਂ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਛੇਤੀ ਕੀਤੇ। ਉਹਦਾ ਜਦੋਂ ਕੱਦੂ ਕਰਦੇ ਆ ਆਪਾਂ, ਪਾਣੀ ਸੁੱਕਦਾ ਹੀ ਨਹੀਂ ਛੇਤੀ ਕੀਤੇ ਉਹਦੇ, ਮੱਕੀ ਵਾਲੇ ਸੁੱਕਦਾ ਹੀ ਨਹੀਂ ਜੀ ਪਾਣੀ, ਜੱਕ ਵੱਜ ਜਾਂਦਾ ਬਹੁਤ ਵਧੀਆ।
ਮੱਕੀ ਵਾਲੇ 'ਚ ਜੱਕ ਭੱਜਾ ਦਾ।
ਮਤਲਬ ਕਿ ਮੈਨੂੰ ਤਾਂ ਇਹ ਲੱਗਦਾ ਵੀ ਉਲਟਾ ਮੱਕੀ ਵਾਲੇ ਨਾਲ ਪਾਣੀ ਬਚਦਾ ਏ, ਵੇਸਟ ਨਹੀਂ ਹੁੰਦਾ ਗਾ।
ਹੂੰ। ਹੁਣ ਕਿੰਨੀ ਬੀਜਣੀ ਮੱਕੀ ਆਪਾਂ?
ਮੱਕੀ ਦੇ ਜੀ ਆਪਾਂ ਬੀਜਾਂਗੇ ਕੋਈ 30 ਤੋਂ 35 ਕਿੱਲੇ ਮੱਕੀ ਦੇ ਆ, ਤੇ 10-15 ਕਿੱਲੇ ਜਿਹੜੇ ਰਹਿ ਗਏ ਉਹ ਮੂੰਗੀ।
ਜਦੋਂ ਆਪਾਂ ਮੂੰਗੀ ਬੀਜਦੇ ਹੋਏ ਭਰਾਵੋ, ਉਦੋਂ ਆਪਾਂ ਮੂੰਗੀ ਬਾਰੇ ਵੀ ਦੱਸਾਂਗੇ ਕਿਹੜੇ ਤਰੀਕੇ ਨਾਲ ਹਨਾ ਬਿਜਾਈ।
ਹਾਂਜੀ
ਇਹ ਨਹੀਂ ਹੈਗਾ ਕਿ ਆਪਾਂ ਸਿਆਣੇ ਆ, ਆਪਾਂ ਨੂੰ ਇਹ ਹੁੰਦਾ ਵੀ ਆਪਦਾ ਸਾਡੇ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਾਨੂੰ ਖੇਤੀ ਦਾ ਫਲਸਫਾ ਦਿੱਤਾ ਹਨਾ, ਗੁਰੂ ਸਾਹਿਬ ਨੇ ਆਪਾਂ ਨੂੰ ਨਾਲੀ ਵੰਡ ਕੇ ਛਕਣ ਦੀ ਸਲਾਹ ਦਿੱਤੀ, ਠੀਕ ਆ।
ਹਾਂਜੀ ਹਾਂਜੀ।
ਤਾਂ ਜਿਹੜੀ ਤਕਨੀਕ ਆ ਉਹ ਵੀ ਸਾਨੂੰ, ਜਿਹੜੀ ਸਾਡਾ ਤਜਰਬਾ ਉਹ ਵੀ ਸਾਂਝਾ ਕਰਨਾ ਚਾਹੀਦਾ, ਕਿਉਂਕਿ ਜਿਹੜੀ ਅਸੀਂ ਗਲਤੀ ਕੀਤੀ ਆਪਾਂ ਕਹਿੰਦੇ ਹੋਰ ਨਾ ਕੋਈ ਕਰੇ, ਤੇ ਜਿਹੜੀਆਂ ਹੋਰ ਕਿਸੇ ਨੇ ਕੀਤੀ ਉਹ ਅਸੀਂ ਨਾ ਕਰੇ।
ਮਤਲਬ ਕਿ ਪਿਛਲੇ ਸਾਲ,
ਇਸ ਕਰਕੇ ਤੁਸੀਂ ਵੀ ਆਪਦਾ ਤਜਰਬਾ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਹਨਾ ਵੀ ਤੁਹਾਡੇ ਲਈ ਵੀ ਕਿਹੜਾ ਬੈਸਟ ਆ।
ਹਾਂਜੀ, ਮੰਨ ਲਓ ਕੋਈ ਵੀ ਭਰਾ ਜਾਣਕਾਰੀ ਲੈ ਸਕਦਾ ਵਧੀਆ।
ਹਾਂ, ਤੇ ਨੰਬਰ ਵੀ ਆਪਾਂ ਤੁਹਾਨੂੰ ਬੋਲ ਦਿੰਦੇ ਹਾਂ, ਆਪਦਾ ਨੰਬਰ ਬੋਲਦੇ ਜੇ ਕਿਸੇ ਨੇ,
ਹਾਂਜੀ ਹਾਂਜੀ। 8427588408।
ਹਾਂ, ਜੇ ਕਿਸੇ ਨੇ ਮੰਨ ਲਓ ਸਲਾਹ ਲੈਣੀ ਹੈ ਜਾਂ ਸਾਨੂੰ ਸਲਾਹ ਦੇਣੀ ਵੀ ਹੋਵੇ, ਆਪਾਂ ਵੀ ਗਲਤ ਹੋ ਸਕਦੇ ਹਾਂ ਨਾ।
ਹਾਂਜੀ, ਹੋ ਸਕਦਾ ਆਪਾਂ ਗਲਤ ਹੋਈਏ ਵੀ, ਤੇ ਕੋਈ ਆਪਾਂ ਨੂੰ ਭਰਾ ਸਲਾਹ ਦੇਵੇ ਤਾਂ।
ਹਾਂ, ਹਾਂ, ਕੀ ਕਹਿਣ ਲੱਗੇ ਪਿਛਲੀ ਗੱਲ ਦੱਸਣ?
ਪਿਛਲੇ ਸਾਲ ਨਾ ਕੀ ਹੋਇਆ, ਆਪਣੇ ਜਦੋਂ ਬੀਜਦੇ ਸੀ ਮੱਕੀ, ਤੇ ਉਹ ਕਿਤੇ ਗਲਤੀ ਨਾਲ ਉਹਦੇ ਪਤਾ ਨਹੀਂ ਡੰਡਾ ਢਿੱਲਾ ਹੋ ਗਿਆ ਟਰੈਕਟਰ ਦਾ, ਤੇ ਪਤਾ ਨਹੀਂ ਉਹਨੇ ਡਰਾਈਵਰ ਨੇ ਕਿਤੇ ਉਹਨਾਂ ਦੇ ਨੇ ਪੌੜ ਜੇ ਤਾਂ ਚੱਕ ਤੇ ਉਹ ਵਾਲੇ, ਤੇ ਉਹ ਦੋਵਾਂ ਕਿੱਲਿਆਂ ਦੀ ਡਾਈ ਨਾਲ ਨਹੀਂ ਪਈ, ਉਹ ਅੱਡ ਪੈ ਗਈ, ਪੂਰੇ ਖਿੱਲਰ ਗਈ।
ਹੂੰ। ਓਕੇ। ਹੂੰ। ਆਹੋ, ਆਪੋ ਰਾਤੀ ਵੀ ਮੱਕੀ ਬਾਈ ਵੇਖਿਆ ਜੀ,
ਤੇ ਉਹ ਸਿਰੇ ਤੱਕ ਮੱਕੀ ਤੇ ਆਪਾਂ ਜੀ ਘੱਟੋ ਘੱਟ ਵੀ ਕੋਈ ਰੰਗ ਹੀ ਉੱਤੇ ਡੀਏਪੀ ਦਾ ਛਿੱਟਾ ਵੀ ਦਿੱਤਾ, ਯੂਰੀਆ ਵੀ ਵੱਧ ਪਾਤੀ, ਸਪਰੇਆਂ ਵੀ ਕਰਤੀਆਂ ਵੱਧ।
ਉਹਦਾ ਰੰਗ ਹੀ ਨਹੀਂ ਬਣਿਆ, ਆਪਾਂ ਵੇਖੀ। ਹਾਂ, ਬਿਲਕੁਲ।
ਮਤਲਬ ਕਿ ਉਹ 3 ਕਿੱਲਿਆਂ ਦਾ ਪਲਾਟ ਸੀਗਾ, ਉਹ ਚੋਂ 2 ਕਿੱਲੇ ਅੱਡ ਹੀ ਸੀਗੇ ਜੀ, ਘੱਟੋ ਘੱਟ ਇੰਨਾ ਫਰਕ ਸੀ ਮੱਕੀ ਦਾ,
ਹੂੰ। ਸੋ ਦੋਸਤੋ, ਇਹ ਸੀਗੀ ਗੱਲਬਾਤ ਮੱਕੀ ਦੀ ਬਿਜਾਈ ਆਪਾਂ ਕਰਨ ਲੱਗੇ ਸ਼ੁਰੂ, ਤੇ ਦੂਜਿਆਂ ਨੇ ਵੀ ਬੀਜਣੀ ਹੋਣੀ।
2 ਫੁੱਟ ਦਾ ਫਰਕ ਉਹ ਵੀ ਛੱਡ ਗਈ ਉਹ।
ਸਾਰਿਆਂ ਲਈ ਪਹਿਲਾਂ ਤਾਂ ਆਪਾਂ ਅਰਦਾਸ ਕਰਦੇ ਵਾਹਿਗੁਰੂ ਸਾਰਿਆਂ ਦੀ ਕਮਾਈ 'ਚ ਬਰਕਤ ਪਾਵੇ, ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ।